ਗਦਾਰੀ ਕਰਕੇ। ਅੱਜ ਵੀ ਡੋਗਰੇ ਹੈਗੇ ਸਿੱਖ ਕੌਮ 'ਚ। ਅੱਜ ਦਾ ਡੋਗਰਾ ਸੁਖਪਾਲ ਸਿੰਘ ਖਹਿਰਾ, ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਮੁਕਾਬਲੇ ਆ ਕੇ ਖੜਨ ਦੀ ਕੋਸ਼ਿਸ਼ ਕੀਤੀ, ਬੜੀ ਸ਼ਰਮਨਾਕ ਗੱਲ ਹੈ। ਕਿਤੇ ਤਾਂ ਤੂੰ ਕਹਿੰਦਾ ਹੁੰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਅਸੀਂ ਦੇਣਾ ਨਹੀਂ ਦੇ ਸਕਦੇ, ਨਹੀਂ ਦੇ ਸਕਦੇ। ਕੌਮ ਦਾ ਅਣਖੀ ਯੋਧਾ ਜਰਨੈਲ ਜੀ ਨੇ ਸਾਡੇ ਲਈ ਸਾਰੀ ਉਮਰ ਹੀ ਲਾਤੀ। ਇੱਕ ਰਜਵਾੜੇ ਪਰਿਵਾਰ ਦਾ ਬੱਚਾ ਹੋਵੇ, 2200 ਕਿੱਲੇ ਜ਼ਮੀਨ ਆਉਂਦੀ ਹੋਵੇ, ਅੱਜ ਸਿੱਖ ਕੌਮ ਦੀ ਗੱਲ ਕਰੇ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਵੋਟਾਂ ਪਾ ਕੇ ਅਹਿਸਾਨ ਨਹੀਂ ਕਰਨਾ, ਸਰਦਾਰ ਮਾਨ ਦੀ ਕੁਰਬਾਨੀ ਦਾ ਮੁੱਲ ਮੋੜਨਾ ਹੈ। ਸੋ ਗੁਰੂ ਪਿਆਰਿਓ, ਰਾਜ ਦੀ ਗੱਲ ਕਿਉਂ ਨਾ ਕਰੀਏ? ਤਾਂ ਤੁਹਾਡੀ ਗੱਲ ਲੋਕ ਸਭਾ ਵਿੱਚ ਜਾ ਕੇ ਕਰਦਾ ਸਰਦਾਰ ਸਿਮਰਨਜੀਤ ਸਿੰਘ ਮਾਨ। ਮੋਦੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਦਾ ਹੈ ਕਿ ਕਿਵੇਂ ਤੂੰ ਬਾਹਰਲੇ ਮੁਲਕਾਂ 'ਚ ਸਾਡੇ ਸਿੱਖਾਂ ਨੂੰ ਮਾਰਿਆ, ਦੀਪ ਸਿੱਧੂ ਨੂੰ ਡੀਪ ਸਟੇਟ ਨੇ ਮਰਾਇਆ। ਪੜ੍ਹੇ ਲਿਖੇ ਬੱਚੇ ਬੈਠੇ ਹੋ, ਜਦੋਂ ਕੋਈ ਸਿੱਖ ਆਜ਼ਾਦੀ ਦੀ ਗੱਲ ਕਰਦਾ ਹੈ, ਸਮੇਂ ਦੀ ਹਕੂਮਤ ਨੂੰ ਚੁੱਭਣ ਲੱਗ ਜਾਂਦੀ ਹੈ, ਇਹਨਾਂ ਦੇ ਇੰਟੈਲੀਜੈਂਸੀਆ ਨੂੰ ਪਤਾ ਲੱਗ ਜਾਂਦਾ ਹੈ। ਮੂਸੇ ਵਾਲੇ ਦਾ ਪੰਜਾਬ ਗਾਣਾ ਸੁਣ ਕੇ ਵੇਖਿਓ, SYL ਨਹਿਰ ਗਾਣਾ ਸੁਣ ਕੇ ਵੇਖਿਓ, ਤੁਹਾਨੂੰ ਪਤਾ ਲੱਗ ਜੂ ਮੂਸੇ ਵਾਲਾ ਕਿਵੇਂ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ। ਸਰਕਾਰਾਂ ਨੇ ਮਰਾਇਆ। ਤੇ ਫਿਰ ਇੰਟਰਨੈਸ਼ਨਲ ਪੱਧਰ ਤੇ ਇਹਨਾਂ ਮਸਲਿਆਂ ਨੂੰ ਲੈ ਕੇ ਕੌਣ ਗਿਆ? ਸਿਮਰਨਜੀਤ ਸਿੰਘ ਮਾਨ। ਹੋਰ 12 ਐਮਪੀ ਹੋਰਾਂ ਨੇ ਨਾ ਤੁਹਾਡੀ ਗੱਲ ਕੀਤੀ। ਆ ਤੁਹਾਡੇ ਤੇ ਹੜ੍ਹ ਆਏ ਆ ਹੁਣ, ਇਹ ਹੜ੍ਹ ਮੈਨ ਮੇਡ ਸੀ, ਮੈਨ ਮੇਡ। ਭਾਖੜਾ ਹੋਵੇ ਪੰਜਾਬ ਵਿੱਚ ਤੇ ਭਾਖੜਾ ਬੋਰਡ 'ਚ ਸਾਡੀ ਮੈਂਬਰੀ ਹੈ ਨਹੀਂ ਪੰਜਾਬ ਦੀ, ਜਿੰਨਾ ਮਰਜ਼ੀ ਪਾਣੀ ਛੱਡ ਦੇਣ ਤੇ ਸਾਨੂੰ ਡੁਬੋ ਦੇਣ। ਜੇ ਉੱਪਰ 12 ਅਗਸਤ ਨੂੰ ਪਾਣੀ ਆਇਆ, ਕੀ ਸਰਕਾਰ ਦਾ ਫਰਜ਼ ਸੀ? ਥੋੜ੍ਹਾ ਪਾਣੀ 12 ਅਗਸਤ ਨੂੰ ਛੱਡ ਦੇ, ਥੋੜ੍ਹਾ 13 ਨੂੰ ਛੱਡ ਦੇ, ਥੋੜ੍ਹਾ 14 ਨੂੰ ਛੱਡ ਦੇ, ਥੋੜ੍ਹਾ 15 ਨੂੰ ਛੱਡ ਦੇ। 16 ਅਗਸਤ ਨੂੰ ਸਾਰਾ ਪਾਣੀ ਛੱਡ ਕੇ ਪੰਜਾਬ ਡੁਬੋਇਆ ਕਿ ਨਹੀਂ ਡੁਬੋਇਆ? ਦੱਸੋ।
ਡੁਬੋਇਆ ਜੀ, ਡੁਬੋਇਆ।
ਕਿਹਨੇ ਤੁਹਾਡੀ ਮਦਦ ਕੀਤੀ? ਭਗਵੰਤ ਮਾਨ ਪਹੁੰਚੇ ਜੇ ਲਬੇੜ ਕੇ ਫੋਟੋਆਂ ਕਰਾਉਂਦਾ ਜਾਂ ਮਦਦ ਕੀਤੀ ਸਿੱਖਾਂ ਨੇ ਸਿੱਖਾਂ ਦੀ। ਆ ਸਰਦੂਲਗੜ੍ਹ ਏਰੀਏ 'ਚ, ਹੋਰ ਏਰੀਏ 'ਚ ਹਜ਼ਾਰਾਂ ਵੀਡੀਓ ਵੇਖੀਆਂ। ਰਵਿੰਦਰ ਸਿੰਘ ਖਾਲਸਾ ਏਡ ਵਾਲਿਆਂ ਨੇ ਲੱਖਾਂ ਕਰੋੜਾਂ ਰੁਪਈਆਂ ਦਾ ਤੇਲ ਪਾ ਕੇ ਫਸਲਾਂ ਨੂੰ, ਧਰਤੀ ਨੂੰ ਪੱਧਰ ਕੀਤਾ। ਭਾਨੇ ਸਿੱਧੂ ਵਰਗੇ ਨੌਜਵਾਨਾਂ ਨੇ, ਲੱਖੇ ਸਿਧਾਣੇ ਵਰਗਿਆਂ ਨੇ। ਸਾਡੀ ਗੱਲ ਕੋਈ ਨਹੀਂ ਕਰਦਾ, ਗੱਲ ਕੋਈ ਕਰਦਾ ਹੀ ਨਹੀਂ। ਸਾਡੇ ਕੋਲ ਪਾਣੀ ਹੈ, ਸਾਡਾ ਪਾਣੀ ਧੱਕੇ ਨਾਲ ਰਾਜਸਥਾਨ ਨੂੰ ਦਿੱਤਾ ਜਾ ਰਿਹਾ, ਹਰਿਆਣੇ ਨੂੰ ਦਿੱਤਾ ਜਾ ਰਿਹਾ। ਅਰਬਾਂ ਰੁਪਇਆ ਲੈਣਾ ਹੈ, ਕੋਈ ਨਹੀਂ ਲੈ ਕੇ ਦਿੰਦਾ। ਆ ਤੁਸੀਂ ਬਣਾਏ ਸੀ, ਭਗਵੰਤ ਮਾਨ ਆਵੇ, ਮੇਰਾ ਇੱਕ ਸਵਾਲ ਉਹਨੂੰ ਪੁੱਛਿਓ ਕਿ ਤੂੰ ਅੱਠ ਜਾਂ ਸੱਤ ਜਿਹੜੇ ਰਾਜ ਸਭਾ ਦੇ ਮੈਂਬਰ ਬਣਾਏ ਸੀ, ਆ ਹੜ੍ਹ ਆਏ ਜਾਂ ਕੋਈ ਹੋਰ ਸਾਡੇ ਪੰਜਾਬ ਦੀ ਬਿਪਤਾ ਪੈਂਦੀ, ਉਹ ਗੱਲ ਕਰਦੇ ਆ ਦਿੱਲੀ ਜਾ ਕੇ? ਕਾਹਦੇ ਵਾਸਤੇ ਬਣਾਏ ਆ? ਇਹਨੇ ਗੈਰ ਪੰਜਾਬੀ ਕਰੋੜਾਂਪਤੀ ਬੰਦੇ ਰਾਜ ਸਭਾ ਮੈਂਬਰ ਬਣਾਏ। ਤੁਹਾਨੂੰ ਹੜ੍ਹਾਂ 'ਚ ਜਾਣ ਕੇ ਡੁਬੋਇਆ ਸੈਂਟਰ ਨੇ। ਮੇਰੀ ਗੱਲ ਲਿਖ ਲਿਓ, ਤਿੰਨ ਵਾਰੀ ਹੜ੍ਹ ਆਏ, ਰੋਪੜ ਏਰੀਆ ਨੂੰ ਜਾ ਕੇ ਪੁੱਛੋ। ਤੁਹਾਡੀ ਗੱਲ ਕਿਹਨੇ ਕਰਨੀ ਹੈ? ਭਾਖੜਾ ਬੋਰਡ 'ਚ ਮੈਨੇਜਮੈਂਟ ਵਿੱਚ ਤੁਹਾਡੀ ਮੈਂਬਰੀ ਹੈ ਨਹੀਂ, ਤੁਹਾਡੀਆਂ ਸਰਹੱਦਾਂ ਬੰਦ ਕੀਤੀਆਂ ਪਈਆਂ। ਜੇ ਤੁਹਾਡਾ ਪਾਕਿਸਤਾਨ ਨਾਲ ਵਪਾਰ ਚੱਲਦਾ ਹੋਵੇ, ਅਫਗਾਨਿਸਤਾਨ ਨਾਲ, ਸਾਰੇ ਬੱਚਿਆਂ ਨੂੰ ਰੁਜ਼ਗਾਰ ਮਿਲੇ, ਸਾਡੇ ਟਰੱਕ ਆਉਣ ਜਾਣ, ਅਸੀਂ ਤਾਂ ਕਰੋੜਾਂਪਤੀ ਹੋ ਜਾਈਏ। ਰੁਜ਼ਗਾਰ ਚੱਲੀ ਜਾਂਦਾ ਹੈ, ਗੁਜਰਾਤ ਦੀ ਬੰਦਰਗਾਹ ਰਾਹੀਂ ਚੱਲੀ ਜਾਂਦਾ ਹੈ, ਅਡਾਨੀ ਅੰਬਾਨੀਆਂ ਰਾਹੀਂ ਚੱਲੀ ਜਾਂਦਾ ਹੈ। ਆ ਮੋਦੀ ਦਾ ਰਾਜ ਵੇਖਿਆ, ਉਹ ਮਣੀਪੁਰ ਵਿੱਚ ਧੀਆਂ ਭੈਣਾਂ ਨੂੰ ਨੰਗਾ ਕਰਕੇ ਤੋਰਿਆ। ਡੁੱਬ ਕੇ ਮਰ ਜਾਣ ਇਹ, ਡੁੱਬ ਕੇ ਮਰ ਜਾਵੇ ਮੋਦੀ, ਅਮਿਤ ਸ਼ਾਹ, ਇਹਨਾਂ ਦੀ ਸਰਕਾਰ। ਧੀਆਂ ਭੈਣਾਂ ਨੂੰ ਨੰਗਾ ਕਰਕੇ ਤੋਰਿਆ। ਕਿਹਨੇ ਨਹੀਂ ਪੜ੍ਹਿਆ, ਕਿਹਨੇ ਨਹੀਂ ਸੁਣਿਆ, ਭੁੱਲ ਜਾਂਦੇ ਹਾਂ ਅਸੀਂ।
ਜੇ ਬਾਬਰ ਕੁਛ ਕਰਦਾ ਸੀ ਪਾਪ, ਤਾਂ ਗੁਰੂ ਨਾਨਕ ਸਾਹਿਬ ਕਿਵੇਂ ਹਾਅ ਦਾ ਨਾਅਰਾ ਮਾਰਿਆ ਸੀ, "ਏਤੀ ਮਾਰ ਪਈ ਕੁਰਲਾਣੇ, ਤੈ ਕੀ ਦਰਦ ਨਾ ਆਇਆ।" ਅੱਜ ਸਾਡੀ ਗੱਲ ਕਰਨ ਵਾਲਾ ਹੀ ਕੋਈ ਹੈ ਨਹੀਂ। ਉਹ ਧੀਆਂ ਭੈਣਾਂ ਕਿਹਦੀਆਂ? ਉਹ ਸਾਡੀਆਂ।